ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚੌਕੇ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਹੈ, ਤਹਿਸੀਲ ਬਾਲਿਆਂ ਵਾਲੀ ਦਾ ਪਿੰਡ ਆ। ਦੋ ਤੁਹਾਨੂੰ ਬਹਿੜਾਂ ਦਿਖਾ ਦਿਆਂਗੇ, ਇੱਕ ਵਾਜਬ ਰੇਟ ਦੇ ਵਿੱਚ ਬਾਅਦ ਚ ਦਿਖਾਵਾਂਗੇ, ਇੱਕ ਸੂਈ ਸਵਾਈ ਐਚਐਫ ਦਿਖਾਵਾਂਗੇ, ਦੂਜੀ ਵੀ ਐਚਐਫ ਜਮਾਂ ਵਾਜਬ ਰੇਟ 'ਚ, ਉਹਦੀ ਗੱਲ ਕਰਾਂਗੇ ਬਾਅਦ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਹੈ ਬਾਈ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਬਾਈ ਜੀ 90566 45984।
ਪਿੰਡ ਆਪਣਾ ਜੀ?
ਪਿੰਡ ਚੌਕੇ ਬਾਈ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ।
ਓਕੇ, ਨੇੜੇ ਆਪਾਂ ਨੂੰ?
ਨੇੜੇ ਆਪਾਂ ਨੂੰ ਬਾਈ ਜੀ ਰਾਮਪੁਰਾ ਫੂਲ, ਇਧਰੋਂ ਮੌੜ ਤੇ ਤਪਾ।
ਤੇ ਤਪਾ ਵੀ। ਵਪਾਰ ਦਾ ਕੰਮ ਆ ਬਾਈ ਆਪਣਾ?
ਵਪਾਰ ਦਾ ਕੰਮ ਆ ਵੀਰ ਜੀ।
ਤੇ ਕਿੰਨੀਆਂ ਕੁ ਗਾਈਆਂ ਮਿਲ ਜਾਂਦੀਆਂ ਹਰ ਵਕਤ?
ਗਾਈਆਂ ਵੀਰ ਜੀ ਹੁੰਦੀਆਂ ਪੰਜ ਚਾਰ।
ਪੰਜ ਚਾਰ, ਓਕੇ।
ਹਾਂ।
ਤੇ ਬਾਈ ਜੀ ਜਿਹੜੀ ਆ ਦੋ ਦਿਖਾਉਣੀ, ਇੱਕ ਤਿਲ ਵੈੜ ਹਨਾ?
ਹਾਂਜੀ ਬਾਈ ਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖੀ ਜਾਂਦੇ ਆ ਬਾਈ, ਕਦੋਂ ਸੂਈ ਹੈ ਤੇ ਮਗਰ ਆ ਗਈ ਬੱਚੀ ਹਨਾ?
ਹਾਂਜੀ ਬਾਈ।
ਬੱਚੀ ਬਹੁਤ ਪਿਆਰੀ ਹੈ ਯਾਰ।
ਬੱਚੀ ਬਾਈ ਯਾਰ ਪੂਰੇ ਸਿਰੇ ਦੇ ਸੀਮਨ ਦੀ ਹੈ।
ਓਕੇ, ਕਹਿਣ ਨੂੰ ਕੁਛ ਮਰਜ਼ੀ ਕਹਿ ਦੇ।
ਬੰਦਿਆਂ ਨੇ ਵੀ ਗੱਲ ਕਹੀ ਵੀ ਸ਼ਰਾਬ ਵੀ ਦੇ ਸਕਦੇ ਆ।
ਓਕੇ, ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ 11-12 ਵਜੇ ਦਾ, ਉਸ ਹਿਸਾਬ ਨਾਲ ਜੱਜ ਤੜਕੇ ਬਾਈ ਲੇਵੇ ਤੋਂ ਵਿਹਲੀ ਹੈ ਜਮਾਂ।
ਹਾਂਜੀ ਬਾਈ।
ਓਕੇ, ਤੇ ਕਿੰਨਾ ਕੁ ਵੀਰੇ ਹੁਣ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹ ਬਾਈ ਕੱਲ ਸਵੇਰ ਦੀ ਸੂਈ ਹੈ।
ਜੇਰ ਕੰਪਲੀਟ ਆ?
ਇੱਕ ਨੰਬਰ ਬਾਈ।
ਤੇ ਕਿੰਨਾ ਕੁ ਹੁਣ ਬੋਲਾ ਰੈਡੀ ਆ ਫਿਰ?
ਬੌਲਾ ਬਾਈ 15 ਲੀਟਰ ਹੈ।
ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਬਾਈ 20 ਪਲੱਸ ਪਾਊਗੀ।
ਦੂਜਾ ਸੂਆ?
ਹਾਂ ਬਾਈ, ਦੂਜਾ ਸੂਆ ਰੀਜਨਲ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਕੁਆਲਿਟੀ ਚੰਗੀ, ਬਾਕੀ ਦੀ ਗੱਲ ਸਾਈਜ਼ ਫੁੱਲ ਹੈਗਾ, ਸਾਈਜ਼ ਨੂੰ ਕਮੀ ਨਾ ਮੰਨਿਓ। ਤੇ ਸੂਆ ਰੇ ਨਾਲ ਦੂਜਾ ਜੀ, ਠੀਕ ਹੈ ਜੀ। ਤੇ ਸਟਰੋਂਗ ਹੱਡਾਂ ਪੈਰਾਂ ਦੀ ਤੇ ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਆ। ਥਣ ਲੇਵੇ ਦੀ ਜੱਜਮੈਂਟ ਤੁਸੀਂ 12 ਦੇ ਹਿਸਾਬ ਨਾਲ ਕਰਨੀ ਆ, 12 ਤੋਂ 11.5 ਦੇ ਹਿਸਾਬ ਨਾਲ, ਉਹ ਹਿਸਾਬ ਨਾਲ ਤੁਸੀਂ ਜੱਜਮੈਂਟ ਥਣ ਲੇਵੇ ਦੀ ਕਰਨੀ ਆ। ਆਹ ਦੇਖੋ ਜੀ, ਕੁਆਲਿਟੀ ਜੇ ਆਪਾਂ ਗੱਲ ਕਰੀਏ ਪੂਰੀ ਚੰਗੀ। ਮੋੜ ਲਿਓ ਜੀ। ਥਣ ਲੇਵੇ ਦੀ ਜੇ ਗੱਲ ਕਰ ਲਈਏ ਆਪਾਂ ਸਾਫ ਸੁਥਰੀ, ਫੇਸ ਕੁਆਲਿਟੀ ਇੱਕ ਨੰਬਰ। ਬਾਈ ਸੀਲ ਸਾਊ ਆ ਪੂਰੀ?
ਠੰਡੀ ਸੀਲ ਬਾਈ।
ਓਕੇ ਜੀ।
ਚਾਹੇ ਕੋਈ ਚਾਰ ਡੰਗ ਚੋ ਕੇ ਲੈ ਜੇ।
ਓਕੇ, ਹੁਣ 15 ਫਿਰ ਮਿਣ ਦਿਆਂਗੇ
ਜਮਾ ਬਾਈ ਲੀਟਰ ਮਾਰ ਕੇ ਦੇਵਾਂਗੇ।
ਤੇ ਬਾਕੀ ਬਰੀਡ ਵਾਲੀ ਵੈੜ ਆ, ਦੁੱਧ ਵੀ ਇਹਨੇ ਦੇਣਾ ਹਨਾ?
ਹਾਂਜੀ ਬਾਈ।
ਓਕੇ ਜੀ, ਦੁੱਧ ਇਹਨੇ ਦੇਣੇ ਦੇਣਾ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ।
ਆਹ ਦੇਖੋ ਜੀ, ਜਾਤ ਫਿਰ ਗੁੱਝੀ ਨਹੀਂ ਰਹਿੰਦੀ ਹਨਾ ਬਾਈ?
ਨਾ ਨਾ ਬਾਈ,
ਜਾਤ ਜਮੇ ਨਹੀਂ, ਮੈਂ ਕਿਹਾ ਕੋਈ ਨਿਆਣਾ ਪਾ ਚਾ ਨਾ ਪਾ।
ਕੋਈ ਡਿੱਕੇ ਨਹੀਂ ਬਾਈ ਯਾਰ।
ਓਕੇ, ਮਗਰ ਫਿਰ ਬੱਚੀ ਵੀ ਚੰਗੀ ਦੇ ਦੇਣੀ ਹੈ।
ਬੱਛੀ ਬਾਈ ਪੂਰੇ ਸਿਰੇ ਦੇ ਸੀਮਨ ਦੀ ਹੈ।
ਓਕੇ ਜੀ, ਤੇ ਬਾਈ ਕਿੰਨੇ ਪੈਸੇ ਆ ਇਹਦੇ?
ਪੈਸੇ ਬਾਈ ਜਾਇਜ਼ ਲੈਣ ਦੇਣਾ 76,000 ਰੁਪਏ।
70 ਤੇ 6 ਜਮਾ ਤੇਰਾ ਜਾਇਜ਼ ਰੇਟ ਆ, ਫੁੱਲ ਬਾਡੀ weight ਦੀ ਹਨਾ।
70 ਤੇ 6। ਹਾਂਜੀ ਬਾਈ।
ਤੇ ਬੌਲਾ 15 ਕਿਲੋ ਮਿਣ ਕੇ ਲਿਜਾ ਸਕਦੇ, 20 ਕਿਲੋ ਇਹਨੇ ਦੇਣੇ ਦੇਣਾ।
ਬਾਈ ਜਮਾ ਲੀਟਰ ਮਾਰ ਕੇ ਦੇ ਦਾਂਗੇ।
ਗਿੱਲਾ ਨਾੜੂਆ ਦਿਖਾ ਦਈਏ ਮਾੜਾ ਜਿਹਾ।
ਹਾਂਜੀ ਬਾਈ।
ਆਹ ਦੇਖੋ ਜੀ, ਨਾੜੂਆ ਨਾਲ ਗਿੱਲਾ। ਤੇ ਹੁਣ ਬਾਈ 2 ਨੰਬਰ।
ਇਹਦੀ ਕੀ ਡਿਟੇਲ ਆ, ਕਦੋਂ ਸੂਣਾ ਇਹਨੇ?
ਇਹ ਬਾਈ ਜੀ 15 ਕੁ ਦਿਨਾਂ ਦੀ ਕੱਚੀ ਹੈ।
ਤੇ ਤਿਲ ਆ ਗਈ?
ਇਹ ਤਿਲ ਆ ਬਾਈ ਜੀ ਮੂਹਰਲੇ ਥਣੋਂ।
ਮੂਹਰਲੇ ਥਣੋਂ 15 ਦਿਨਾਂ ਦੀ ਕੱਚੀ।
ਹਾਂਜੀ।
ਤੇ ਖੋਲੋ ਜੀ, ਤੋਰਾ ਕਰਾ ਕੇ ਚੈੱਕ ਇਹਦਾ ਵੀ। ਚੰਗੀ ਹੈ ਜੀ ਇਹ ਵੀ। ਤੇ ਸੂਆ ਬਾਈ ਕਿਹੜਾ ਸੂੰਦੀ ਆ ਹੁਣ?
ਸੂਆ ਬਾਈ ਇਹ ਤੀਜਾ।
ਤੀਜਾ, ਓਕੇ ਜੀ। ਆ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼ ਕੁਆਲਿਟੀ। ਜੇ ਆਪਾਂ ਗੱਲ ਕਰ ਲਈਏ ਫੇਸ ਦੀ, ਤੀਜਾ ਸੂਆ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਤਿੰਨ ਥਣਾਂ ਚੋਂ ਫਿਰ?
ਦੁੱਧ ਬਾਈ ਇਹ 18 ਲੀਟਰ ਪਾਊ।
18 ਲੀਟਰ।
ਹਾਂ।
ਤੇ ਰੇਟ ਫਿਰ ਜਮਾਂ ਹੀ ਜਾਇਜ਼ ਮੰਗਣਾ ਜ਼ੀਰੋ ਓਕੇ ਜੀ, ਜਾਇਜ਼ ਰੇਟ ਮੰਗਣਾ ਬਾਈਆਂ ਨੇ।
ਬਾਈ ਜਮਾ ਜਾਇਜ਼।
ਆ ਕਰੋ ਜੀ ਚੈੱਕ। ਕਿੰਨੇ ਪੈਸੇ ਬਾਈ ਫਿਰ ਇਹਦੇ?
35,000 ਦੀ ਹਾਂ ਨਾ ਬਾਈ।
ਓਕੇ, ਜਮਾ ਜਾਇਜ਼। ਬਾਕੀ ਮੂਹਰਲੇ ਕਿਹੜੇ ਇਧਰਲੇ ਥਣੋਂ ਤਾਂ?
ਮਾਨ ਕਰ ਦਾਂਗੇ 35,000 ਚ। ਹਾਂ, ਬਹਿਣੀ ਵਾਲੇ ਚੋਂ।
ਬਹਿਣੀ ਵਾਲੇ, ਓਕੇ ਜੀ। ਆ ਕਰੋ ਜੀ ਚੈੱਕ, ਕੁਆਲਿਟੀ ਚੰਗੀ। ਬਾਕੀ ਦਾ ਡੱਬ ਪ੍ਰਿੰਟ ਪੂਰੇ ਤੇ ਹੱਡਾਂ ਪੈਰਾਂ ਦੀ ਪੂਰੀ ਸਟਰੋਂਗ। ਇੱਕ ਤੇ ਜੇ ਵੀਰੇ ਊਂ ਤਾਂ ਫਿਰ ਸੀਗੀ 60,000 ਦੀ ਬੈੜ ਹਨਾ, 65 ਦੀ ਜੇ ਥਾਂ।
ਕੱਚੀ ਆ ਬਾਈ 15 ਦਿਨਾਂ ਦੀ। ਬਾਈ 70 75 ਦੀ ਦਿੰਦਾ ਕੋਈ ਇਹ ਜੀ।
ਓਕੇ, ਤੇ ਤਿਲ ਮੰਨ ਕੇ ਕੀ ਹੈ ਹੀ ਤਿਲ ਹਨਾ?
ਹੈ ਤਿਲ ਬਾਈ ਜਮਾ।
ਓਕੇ, ਤੇ ਇਹਦਾ 35,000 ਬਾਈ?
ਇਹਦਾ 35,000 ਬਾਈ, 35,000 ਚੋਂ ਮਾਨ ਕਰ ਦਿਆਂਗੇ।
ਮਾਨ। ਤੇ ਇਹਦਾ ਸੀਗਾ 76,000।
76,000 ਰੁਪਏ ਬਾਈ।
ਚੰਗੀ ਹੈ ਜੀ ਬੈੜ। ਬਾਕੀ ਦੋ ਬੈੜਾਂ ਸੀ, ਦੋਨੇ ਤੁਹਾਨੂੰ ਚੈੱਕ ਕਰਾ ਦਿੱਤੀਆਂ। ਜਰੂਰ ਬਾਈ ਨਾਲ ਕਰਿਓ ਸੰਪਰਕ। ਨੰਬਰ ਬਾਈ?
ਸਾਫ ਸੁਥਰਾ ਕੰਮ ਆ ਬਾਈ।
ਓਕੇ ਜੀ।
ਕਿਸੇ ਕਿਸੇ ਨੇ ਜਦੋਂ ਮਰਜ਼ੀ ਲੈਣੀ ਹੋਵੇ ਤਾਂ ਆਪਣੇ ਘਰੇ ਚਾਰ ਡੰਗ ਚੋ ਕੇ ਲਿਜਾ ਸਕਦਾ ਹੈ। ਹਰ ਵਕਤ ਆਪਣੇ ਕੋਲ ਬੈੜਾਂ ਹੁੰਦੀਆਂ।
ਓਕੇ ਜੀ, ਹਰ ਵਕਤ ਬੈੜਾਂ।
ਚੰਗੀਆਂ ਬਹਿੜਾਂ ਹੁੰਦੀਆਂ। ਜੇ ਕਿਸੇ ਨੇ ਆਪਣੇ ਪਿੰਡ ਚ ਆ ਕੇ ਨਹੀਂ ਨੰਬਰ ਲੱਗਦਾ, ਕਈ ਵਾਰੀ ਪਤਾ ਕਰਨਾ ਅੰਗਰੇਜ਼ ਨੰਬਰਦਾਰ।
ਹਾਂ, ਕ੍ਰਾਸ। ਓਕੇ ਜੀ।
ਜਿਹਨੂੰ ਮਰਜ਼ੀ ਆ ਕੇ ਚਾਹੇ ਬੱਚੇ ਨੂੰ ਪੁੱਛ ਲੈਣ, ਉਹਦੀ ਘਰੇ ਲਿਆਊਗਾ ਆਪਾਂ।
ਗੁਰਦੁਆਰੇ ਤੋਂ ਇੱਧਰ ਨੂੰ ਆ ਜਾਣਾ।
ਹਾਂ, ਸਿੱਧਾ ਬਾਈ।
ਓਕੇ, ਤੇ ਨੰਬਰ ਬਾਈ ਫਿਰ ਬੋਲੋ।
90566 45984 ਬਾਈ।
ਤੇ ਜਾਇਜ਼ ਰੇਟ ਦੇ ਵਿੱਚ ਦੋਨੇ ਬੈੜਾਂ ਤੁਹਾਨੂੰ ਦੇਣੀਆਂ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ, ਨੇੜੇ ਬਾਈਆਂ ਦੇ ਤਪਾ ਮੰਡੀ ਤੇ ਰਾਮਪੁਰਾ ਸ਼ਹਿਰ, ਹਨਾ ਜੀ?
ਹਾਂਜੀ ਬਾਈ।
ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।